ਹੈਲੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਚਲਾਈ ਅਤੇ ਆਲੂ ਦੀ ਭੁਰਜੀ ਬਣਾ ਕੇ ਤਿਆਰ ਕਰਾਂਗੇ। ਭੁਰਜੀ ਬਣਾਉਣ ਵਾਸਤੇ ਆਪਾਂ ਚਲਾਈ ਅਤੇ ਚਾਰ ਪੰਜ ਆਲੂ ਅਤੇ ਦੋ ਪਿਆਜ਼ ਅਤੇ ਇੱਕ ਟਮਾਟਰ ਤੇ ਤਿੰਨ ਹਰੀਆਂ ਮਿਰਚਾਂ ਲਈਆਂ ਹਨ। ਹੁਣ ਆਪਾਂ ਚਲਾਈ ਨੂੰ ਤਿੰਨ ਚਾਰ ਵਾਰੀ ਪਾਣੀ ਦੇ ਵਿੱਚੋਂ ਧੋ ਕੇ ਸਾਫ਼ ਪਾਣੀ ਵਿੱਚ ਫਿਰ ਆਪਾਂ ਇਸ ਨੂੰ ਪੰਜ ਕੁ ਮਿੰਟ ਵਾਸਤੇ ਸਾਈਡ ਤੇ ਰੱਖ ਦੇਵਾਂਗੇ। ਫਿਰ ਆਪਾਂ ਇਸ ਨੂੰ ਬਰੀਕ ਬਰੀਕ ਕੱਟ ਲਵਾਂਗੇ। ਹੁਣ ਆਪਾਂ ਇੱਕ ਕੜਾਹੀ ਗੈਸ ਉੱਤੇ ਰੱਖਾਂਗੇ, ਉਸ ਦੇ ਵਿੱਚ ਦੋ ਵੱਡੇ ਚਮਚ ਸਰ੍ਹੋਂ ਦਾ ਤੇਲ ਪਾ ਦਾਂਗੇ। ਸਰ੍ਹੋਂ ਦਾ ਤੇਲ ਜਦੋਂ ਚੰਗੀ ਤਰ੍ਹਾਂ ਗਰਮ ਹੋ ਜਾਵੇ ਤਾਂ ਉਸ ਦੇ ਵਿੱਚ ਆਪਾਂ ਜੀਰਾ ਪਾ ਦੇਣਾ। ਜਦੋਂ ਜੀਰਾ ਤਿੜਕਣ ਲੱਗ ਜਾਵੇ ਤਾਂ ਆਪਾਂ ਉਸ ਦੇ ਵਿੱਚ ਲੰਬੇ ਕੱਟੇ ਹੋਏ ਪਿਆਜ਼ ਪਾ ਦੇਣੇ ਹਨ। ਫਿਰ ਆਪਾਂ ਇਸ ਦੇ ਵਿੱਚ ਸੁੱਕੇ ਮਸਾਲੇ ਪਾਣੇ ਹਨ। ਜਦੋਂ ਪਿਆਜ਼ਾਂ ਨੂੰ ਥੋੜ੍ਹਾ ਜਿਹਾ ਸੇਕ ਲੱਗ ਜਾਵੇ, ਨਮਕ, ਮਿਰਚ, ਹਲਦੀ, ਬਹੁਤ ਹੀ ਸਿੰਪਲ ਮਸਾਲਿਆਂ ਦੇ ਨਾਲ ਆਪਾਂ ਆਲੂ ਅਤੇ ਚਲਾਈ ਦੀ ਭੁਰਜੀ ਤਿਆਰ ਕਰਨੀ ਹੈ। ਹੁਣ ਆਪਣੇ ਮਸਾਲੇ ਥੋੜ੍ਹੇ ਜਿਹੇ ਮਿਕਸ ਹੋ ਗਏ ਹਨ। ਇਸ ਦੇ ਵਿੱਚ ਟਮਾਟਰ ਅਤੇ ਹਰੀਆਂ ਮਿਰਚਾਂ ਤੇ ਲਸਣ ਬਰੀਕ ਕੱਟ ਕੇ ਪਾ ਦੇਣਾ ਹੈ। ਜਦੋਂ ਥੋੜ੍ਹਾ ਜਿਹਾ ਮਸਾਲਾ ਤੇਲ ਛੱਡ ਦੇਵੇ ਤਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਸ ਨੂੰ ਥੋੜ੍ਹੇ ਦੋ ਚਾਰ ਮਿੰਟ ਵਾਸਤੇ ਢੱਕ ਦੇਣਾ ਹੈ, ਤਾਂ ਕਿ ਟਮਾਟਰ ਅਤੇ ਪਿਆਜ਼ ਆਪਣੇ ਗਲ ਜਾਣ ਚੰਗੀ ਤਰ੍ਹਾਂ। ਫਿਰ ਆਪਾਂ ਚਾਰ ਪੰਜ ਮਿੰਟ ਬਾਅਦ ਇਹਨੂੰ ਢੱਕਣ ਨੂੰ ਚੁੱਕ ਕੇ ਵੇਖਾਂਗੇ। ਦੇਖੋ, ਆਪਣੇ ਟਮਾਟਰ ਅਤੇ ਪਿਆਜ਼ ਗਲ ਗਏ ਹਨ। ਜੋ ਥੋੜ੍ਹੇ ਬਹੁਤੇ ਰਹਿ ਗਏ ਹਨ, ਇਹਨਾਂ ਨੂੰ ਥੋੜ੍ਹਾ ਜਿਹਾ ਪਲਟੇ ਦੀ ਮਦਦ ਦੇ ਨਾਲ ਆਪਾਂ ਤੋੜ ਦੇਵਾਂਗੇ ਅਤੇ ਇਸ ਦੇ ਵਿੱਚ ਆਪਾਂ ਬਰੀਕ ਕੱਟੇ ਹੋਏ ਆਲੂ ਪਾ ਦੇਣੇ ਹਨ, ਜੋ ਇਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਤਿੰਨ ਚਾਰ ਵਾਰੀ ਧੋ ਲੈਣਾ ਹੈ, ਫੇਰ ਹੀ ਆਪਾਂ ਇਸ ਦੇ ਵਿੱਚ ਆਲੂ ਪਾਣੇ ਹਨ, ਤਾਂ ਕਿ ਸਬਜ਼ੀ ਦੇ ਵਿੱਚ ਕੋਈ ਕਿਰਕ ਵਗੈਰਾ ਨਾ ਆਵੇ। ਚੰਗ ਹੁਣ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਹੈ ਨਾ, ਆਪਾਂ ਇਹਨਾਂ ਨੂੰ ਢੱਕ ਦੇਣਾ ਅਤੇ ਫਿਰ ਦੇਖੋ ਆਪਣੇ ਆਲੂ ਗਲ ਗਏ ਹਨ। ਥੋੜ੍ਹੀ ਜਿਹੀ ਕਸਰ ਰਹਿੰਦੀ ਹੈ ਅਤੇ ਇਹ ਜੋ ਕਸਰ ਰਹਿੰਦੀ ਹੈ, ਇਹ ਇਸ ਇਹਦੇ ਵਿੱਚ ਆਪਾਂ ਹੁਣ ਚਲਾਈ ਬਰੀਕ ਕੱਟੀ ਹੋਈ ਥੋੜ੍ਹੀ ਥੋੜ੍ਹੀ ਕਰਕੇ ਪਾ ਦੇਣੀ ਹੈ ਅਤੇ ਕੁਛ ਜੋ ਕਸਰ ਰਹਿ ਗਈ ਆ ਉਹ ਚਲਾਈ ਦੇ ਪਾਣੀ ਦੇ ਨਾਲ, ਕਿਉਂਕਿ ਚਲਾਈ ਪਾਣੀ ਛੱਡਦੀ ਹੈ ਅਤੇ ਉਸ ਦੇ ਵਿੱਚ ਆਪਣੇ ਆਲੂ ਪੱਕ ਜਾਣੇ ਹਨ। ਚਲਾਈ ਨੂੰ ਆਪਾਂ ਥੋੜ੍ਹਾ ਥੋੜ੍ਹਾ ਪਾ ਕੇ ਢੱਕਣ ਨਾਲ ਢੱਕ ਦੇਣਾ ਹੈ। ਚਾਰ ਪੰਜ ਮਿੰਟ ਬਾਅਦ ਫੇਰ ਆਪਾਂ ਇਸ ਨੂੰ ਢੱਕਣ ਨੂੰ ਚੁੱਕ ਕੇ ਵੇਖਾਂਗੇ। ਦੇਖੋ, ਆਪਣੀ ਚਲਾਈ ਵੀ ਸੌਫਟ ਹੋ ਗਈ ਹੈ। ਇਹਨਾਂ ਨੂੰ ਹੁਣ ਆਪਾਂ ਮਿਕਸ ਕਰ ਦੇਣਾ ਹੈ ਤੇ ਮਿਕਸ ਚੰਗੀ ਤਰ੍ਹਾਂ ਕਰਕੇ ਆਲੂ ਅਤੇ ਚਲਾਈ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਮਸਾਲੇ ਵੀ ਸਾਰੇ ਵਿੱਚ ਮਿਕਸ ਹੋ ਜਾਣ ਤਾਂ ਆਪਣੀ ਚਲਾਈ ਚੰਗੀ ਤਰ੍ਹਾਂ ਭੁੱਜ ਜਾਵੇ, ਕਿਉਂਕਿ ਆਪਾਂ ਚਲਾਈ ਪਹਿਲਾਂ ਨਹੀਂ ਹਿਲਾਈ ਸੀ ਨਾ। ਹੁਣ ਆਪਾਂ ਇਹਨੂੰ ਢੱਕ ਦਿੰਨੇ ਆ ਸੱਤ ਅੱਠ ਮਿੰਟ ਘੱਟ ਗੈਸ ਦੇ ਉੱਪਰ। ਫਿਰ ਆਪਾਂ ਦੇਖਾਂਗੇ, ਦੇਖੋ ਆਪਣੀ ਚਲਾਈ ਬਣ ਗਈ ਹੈ, ਚਲਾਈ ਨੇ ਘਿਓ ਛੱਡ ਦਿੱਤਾ ਹੈ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਆਪਣੀ ਭੁਰਜੀ ਬਣ ਕੇ ਤਿਆਰ ਹੈ। ਇਸ ਦੇ ਵਿੱਚ ਛੋਟੇ ਦੋ ਚਮਚ ਦੇਸੀ ਘਿਓ ਅਤੇ ਥੋੜ੍ਹੀ ਜਿਹੀ ਕਸੂਰੀ ਮੇਥੀ ਸੁੱਕੀ ਮਿਕਸ ਕਰਕੇ ਇਹਨੂੰ ਆਪਾਂ ਫੇਰ ਹਿਲਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ, ਇਸ ਦੇ ਵਿੱਚ ਘਿਓ ਅਤੇ ਮੇਥੀ ਮਿਕਸ ਹੋ ਜਾਵੇ। ਹੁਣ ਆਪਣੀ ਭੁਰਜੀ ਤਿਆਰ ਹੈ।